ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਅੱਜ ਆਪਾਂ ਜਾ ਕੇ ਆਵਾਂਗੇ, ਫਿਲਹਾਲ ਤਾਂ ਪਲਾਨ ਹੀ ਬਣਿਆ ਆਪਣਾ, ਤੇ ਗੁਰਦੁਆਰਾ ਮਹਿਤਿਆਣਾ ਸਾਹਿਬ ਜਾਣ ਦੀ ਸਲਾਹ ਬਣ ਰਹੀ ਹੈ ਜੀ। ਤੇ ਫਿਲਹਾਲ ਭਰਾ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ, ਗੱਡੀ ਸਟਾਰਟ ਕਰਕੇ ਤੇ ਇਹਨੇ ਬੈਂਕ 'ਚ ਜਾ ਕੇ ਆਉਣਾ ਸੀਗਾ ਤੇ ਕੁਝ ਡਾਕੂਮੈਂਟ ਜੇ ਕਰਾਉਣੇ ਸੀਗੇ, ਜ਼ਰੂਰੀ ਸੀਗੇ, ਤੇ ਉਹ ਉਹਨਾਂ ਦੇ ਆਫਿਸ 'ਚ ਇਹ ਚੱਲਿਆ ਹੁਣ ਬੈਂਕ 'ਚ ਤੇ ਆਪਣਾ ਕੰਮ ਜਿਹਾ ਕਰਾਉਣ। ਤੇ ਫਿਰ ਦੇਖਦੇ ਹਾਂ ਜੇ ਟਾਈਮ ਨਾਲ ਆ ਗਿਆ ਜਾਂ ਤਾਂ ਆਪਾਂ ਆਪਣਾ ਟਰੈਕਟਰ ਲੈ ਕੇ ਚੱਲਾਂਗੇ, ਨਹੀਂ ਫਿਰ ਆਪਣੀ ਗੱਡੀ ਲੈ ਕੇ। ਤਿੰਨ ਚਾਰ ਗੁਰਦੁ ਗੁਰੂ ਘਰ ਨੇ ਜੀ ਆਪਣੇ, ਤੇ ਉਹਨਾਂ ਦੇ ਦਰਸ਼ਨ ਕਰਨ ਜਾਣਾ ਗਾ, ਤੇ ਗੁਰਦੁਆਰਾ ਮਹਿਤਿਆਣਾ ਸਾਹਿਬ, ਗੁਰਦੁਆਰਾ ਠਾਠ ਸਾਹਿਬ। ਤੇ ਲਓ ਜੀ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਆਪਾਂ ਸੋਹਣੇ ਸੋਹਣੇ ਫੁੱਲਾਂ ਤੋਂ, ਤੇ ਕੁਦਰਤ ਦੇ ਸੋਹਣੇ ਫੁੱਲ ਹਨ। ਤੇ ਲਓ ਜੀ, ਕਰੋ ਚੈੱਕ। ਤੇ ਆ ਬੇਲਾਂ ਹਰੀਆਂ ਹਰੀਆਂ ਦਰੱਖਤਾਂ 'ਤੇ ਚੜ੍ਹਨ ਲੱਗ ਗਈਆਂ ਸੋਕਿਆਂ 'ਤੇ। ਤੇ ਲਓ ਜੀ, ਕਿੰਨਾ ਸੋਹਣਾ ਲੱਗਦਾ ਹਰਿਆਲੀ ਹਰਿਆਲੀ ਸਵੇਰੇ ਹੈ ਨਾ, ਮੱਥੇ ਲੱਗਦੀ ਆ ਉੱਠਣ ਸਾਰ, ਤੇ ਫੁੱਲਾਂ ਦੇ ਸੋਹਣੇ ਸੋਹਣੇ ਦਰਸ਼ਨ ਹੁੰਦੇ ਨੇ ਜੀ। ਤੇ ਮੌਸਮ ਪੂਰਾ ਘੈਂਟ ਹੈਗਾ ਅੱਜ, ਤੇ ਆਸਮਾਨ ਨੀਲਾ ਨੀਲਾ ਪਿਆ ਜੀ, ਤੇ ਸਾਫ਼ ਅੱਜ ਤਾਂ ਪੂਰਾ ਵਧੀਆ ਮੌਸਮ। ਤੇ ਲਓ ਜੀ, ਅੱਜ ਆਪਾਂ ਦੇਖਦੇ ਹਾਂ ਫਿਰ, ਅੱਜ ਆਪਣੇ ਪਲਾਨ ਨੇ ਇੱਕ ਦੋ, ਤੇ ਹੋ ਸਕਦਾ ਵੀ ਆਪਾਂ ਟਰੈਕਟਰ ਦਾ ਕੰਮ ਕਰਾ ਕੇ ਲਿਆਈਏ। ਲਓ ਜੀ, ਸਲਾਹ ਤਾਂ ਆਪਣੀ ਬਣਦੀ ਆ ਭਰਾ ਨਾਲ ਜਾਣ ਦੀ ਗੁਰਦੁਆਰਾ ਸਾਹਿਬ ਅਤੇ ਮਹਿਤਿਆਣਾ, ਅਤੇ ਬਾਕੀ ਦੇਖਦੇ ਹਾਂ ਜੇ ਭਰਾ ਨੇ ਕਿਹਾ ਤਾਂ ਚੱਲਾਂਗੇ, ਅਤੇ ਨਹੀਂ ਫਿਰ ਟਰੈਕਟਰ ਦਾ ਕੰਮ ਕਰਾ ਕੇ ਲਿਆਵਾਂਗੇ ਜੀ। ਲਓ ਜੀ, ਚੱਲੀ ਆਪਣੀ ਗੱਡੀ ਰਾਣੀ ਸੰਦਰਾ ਤੇ ਕੰਮ ਕਰਾਉਣ ਚੱਲਿਆ ਭਰਾ ਆਪਣਾ। ਲਓ ਜੀ, ਗਿਆ ਇਹ ਤਾਂ ਆਪਣੇ ਕੰਮ। ਤੇ ਹੁਣ ਆਪਾਂ ਸੁਣਦੇ ਹਾਂ, ਬਜ਼ੁਰਗ ਬੈਠੇ ਨੇ ਮਾਤਾ ਮਾ ਆਪਣੇ ਕੋਲੇ, ਤੇ ਇਹਨਾਂ ਦੀਆਂ ਗੱਲਾਂ ਸੁਣਦੇ ਹਾਂ ਹੁਣ ਆਪਾਂ।
ਉਹ ਮਾਂ ਦੀ ਜਿਹੜੀ ਮਰੀ ਮੇਰੇ ਹੁੰਦੀ ਹੋਰ ਉਹ ਨਾਨੇ ਦੀ ਤੋਂ ਨੰਦ ਨੰਦ ਕਹਿ ਕੇ ਰੋਂਦੀ ਸੀ। ਹੋਰ ਕੀ ਹੋਇਆ?
ਕੋਈ ਨਾ ਕੋਈ ਮੇਰੇ ਆਈ ਤੋਂ ਤਾਂ ਮੇਰੇ ਆਈ ਤੋਂ ਤਾਂ ਕੋਈ ਨਹੀਂ,
ਇੱਧਰ ਜਾ ਜਾ ਕੇ ਆਏ ਨੇ। ਆਹੋ ਫਿਰ।
ਕੋਈ ਨਹੀਂ।
ਹੂੰ ਚਾਹ ਬਣਵਾ ਕੇ ਲਿਆ ਕੇ ਦੇਵਾਂ ਬੇਬੇ ਜੇ ਪੀਣੀ ਆ?
ਨਾ ਵੀ ਜਿਉਂਦੇ ਰਹੋ।
ਮੈਂ ਤਾਂ ਨਾਨੀ।
ਬੇਬੇ ਦਾ ਘਰ ਕਿੱਥੇ ਆਗਾ ਬੇਬੇ?
ਹੈਂ?
ਬੇਬੇ ਮੈਂ ਕਿੰਨਾ ਦੇ ਘਰੋਂ ਆ ਗਈ?
ਬੇਬੇ ਤਾਂ ਇਹਨਾਂ ਦੀ ਕੁੜੀ ਹੈ।
ਬੇਬੇ ਨੂੰ ਮੈਂ ਜਾਣਦਾ ਨਹੀਂ ਹੈਗਾ।
ਜਾਣਦਾ ਨੀ?
ਨਾ।
ਭੋਲੇ ਕੀ
ਕਿਹੜੇ ਭੋਲੇ ਕੀ ਬੇਬੇ?
ਆ ਇਹਨਾਂ ਦੀ।
ਮੈਂ ਨਹੀਂ ਜਾਣਦਾ।
ਰਿੰਕੂ ਦੀ ਭੂਆ।
ਰਿੰਕੂ ਦੀ, ਠੀਕ ਆ। ਆ ਆਪਣੇ ਰਿੰਕੂ।
ਪਿਓ ਦੀ ਭੂਆ ਉਹਦੇ ਦੀ।
ਪਿਓ ਦੀ ਭੂਆ।
ਅੱਛਾ,
ਹਾਂ,
ਹਮ,
ਉਹ ਕਾਕੇ ਚਾਚੇ, ਕਾਕੇ ਚਾਚੇ।
ਸ਼ੇਰ ਦੀ ਪੰਡੀ ਦੀ।
ਹਾਂ।
ਹਾਂ,
ਠੀਕ ਆ। ਕੱਲ ਫਿਰ ਪਤਾ ਨਹੀਂ ਪਰਸੋਂ ਤੁਸੀਂ ਆਉਂਦੇ ਸੀ ਹਨਾ ਇੱਧਰੋਂ?
ਕਾਕੇ ਦੀ ਭੈਣ।
ਆਈ ਸੀ ਮੈਂ।
ਹਾਂ, ਉਦੋਂ ਮੈਂ ਦੇਖ ਲਿਆ ਸੀਗਾ।
ਇਹਨਾਂ ਦੇ ਘਰ ਨਾਲ ਬਾਹਲਾ ਪ੍ਰੇਮ ਸੀ ਸਾਡਾ ਤਾਂ।
ਠੀਕ ਆ, ਹਾਂ, ਠੀਕ ਹੈ, ਠੀਕ ਹੈ।
ਹਮ। ਕਿੱਥੇ ਦੇਖ ਲੈ, ਇੱਥੇ ਪੰਜਾਹ ਤੀਵੀਆਂ ਬੈਠੀਆਂ ਹੁੰਦੀਆਂ ਸੀ।
ਹੂੰ, ਹੁਣ ਨਹੀਂ।
ਮੇਰਾ ਪਿਓ ਕਹਿੰਦਾ ਕਹਿੰਦਾ ਬੰਦਾ ਹਾਰਦਾ ਨਹੀਂ ਜੇ ਬੰਦੇ ਨੂੰ ਦੁੱਖ ਨਾ ਲੱਗੇ,
ਹਮ। ਦੁੱਖ ਨਾ
ਸਹੀ ਗੱਲ ਆ, ਸਹੀ ਗੱਲ ਆ ਬੇਬੇ।
ਜੇ ਦੁੱਖ ਨਾ ਹੋਵੇ।
ਹਾਂ,
ਹੋਵੇ।
ਮੈਂ ਕਾਮਲੀ ਮੂਹਰੋਂ ਬੋਲ ਪਈ ਮੇਰੇ ਪਿਓ ਦੇ।
ਹੂੰ।
ਜਦ ਮੇਰੇ ਪਿਓ ਨੇ ਕਿਹਾ ਬੰਦਾ ਦੁੱਖ ਹਰਾਉਂਦਾ ਬੰਦੇ ਨੂੰ, ਮੈਂ ਬਾਪੂ ਦੁੱਖ ਕਿਹੜਾ ਜਿਹੜਾ ਹਰਾ
ਦੁੱਖ ਹੀ ਹਰਾ।
ਇੱਕ ਬਿਮਾਰੀ ਬ- ਗਰੀਬੀ ਵੀ ਕੱਟੀ ਜਾਂਦੀ ਆ, ਬਿਮਾਰੀ ਨਾ ਹੋਵੇ ਬੰਦੇ ਨੂੰ।
ਮੈਂ ਦੁੱਖ ਕਿਹੜਾ ਹਰਾ ਲੈਂਦਾ ਬੰਦੇ ਨੂੰ, ਮੈਨੂੰ ਆਏਂ।
ਤੇ ਹਾਂ, ਸਹੀ ਗੱਲ ਆ। ਇਹ ਤਾਂ ਆਉਂਦੀ ਜਾਂਦੀ ਚੀਜ਼ ਆ, ਕਦੇ ਹ- ਖੁਸ਼ੀ ਕਦੇ ਗਮੀ ਹੈ ਨਾ, ਇਹ ਤਾਂ ਆਉਂਦੇ ਜਾਂਦੇ ਚੀਜ਼ਾਂ ਨੇ। ਵੱਡੀ ਗੱਲ ਆ ਬੇਬੇ। ਮਿੱਤਰੋ, ਖੇਤ ਪਹੁੰਚਾਂਗੇ ਤੇ ਟਾਈਮ ਜਿਹਾ ਲੰਘ ਨਹੀਂ ਸੀ ਰਿਹਾ। ਮੈਂ ਚਲੋ ਖੇਤ ਚੱਲ ਵੜਦੇ ਆਂਗੇ, ਆਂਢੀ ਗੁਆਂਢੀ ਲਵੇ ਵਾਹਣ ਪਾਉਂਦੇ ਹੋਣਗੇ ਮੈਂ ਕਿਹਾ, ਤੇ ਮੈਂ ਚਲੋ ਦੇਖਦੇ ਚੱਲ ਕੇ ਰੌਣਕ ਖੇਤਾਂ ਦੇ ਵਿੱਚ ਹੈ ਨਾ। ਤੇ ਜਾਣੀ ਕਿ ਮੋਟਰਾਂ ਤਾਂ ਹੈਗੇ ਤਾਂ ਹੈਗੇ ਨੇ ਬੰਦੇ, ਤੇ ਹਾਕ ਵੀ ਮਾਰੀ ਸੀ ਆਪਣੇ ਗੁਆਂਢੀਆਂ ਨੇ, ਕਹਿੰਦੇ ਆ ਜਾਓ ਬਹਿ ਜਾ, ਤੇ ਪਰ ਆਪਾਂ ਸਿੱਧੇ ਹੀ ਲੰਘਿਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੁਸੀਂ ਕਰੋ ਯਾਰ ਕੰਮ ਹੈ ਨਾ, ਮੈਂ ਤੁਸੀਂ ਕੰਮ ਕਰਦੇ ਹੋ, ਮੈਂ ਮੈਂ ਤਾਂ ਵਿਹਲਾ ਗਾ। ਤੇ ਚਲੋ ਜੀ, ਆਪਾਂ ਆ ਗਏ ਆਪਣੀ ਖੇਤ ਮੋਟਰ 'ਤੇ। ਤੇ ਐਂ ਆ ਵੀ ਖੇਤ ਸ਼ਾਂਤੀ ਸਕੂਨ ਜਿਹਾ ਨਾ, ਤੇ ਵਧੀਆ ਲੱਗਦਾ ਦਰਖਤਾਂ ਥੱਲੇ ਬੈਠਣਾ ਹੈ ਨਾ, ਠੰਡੀ ਠੰਡੀ ਛਾਂ ਇਹਦੀ। ਤੇ ਆ ਗਏ ਆਪਾਂ ਖੇਤ ਮਿੱਤਰੋ। ਤੇ ਬਸ ਆ ਹੁਣ ਆਪਣੇ ਇੱਕ ਦੋ ਦਿਨਾਂ ਨੂੰ ਅੱਗਾਂ ਉੱਗਾਂ ਲਾ ਦੇਣਗੇ ਬਸ ਜੀ, ਹਰ ਰੋਜ਼ ਲਾਉਂਦੇ ਨੇ ਹੁਣ ਅੱਗਾਂ ਬਹੁਤ। ਤੇ ਜਾਣੀ ਕਿ ਇਹ ਆਪਾਂ ਅਮਰੂਦ ਥੱਲੇ ਖੜ੍ਹੇ ਹੈਗੇ ਮਿੱਤਰੋ, ਤੇ ਦੇਖੋ ਕਿੰਨਾ ਘੈਂਟ ਆ। ਇਹ ਆਪਣਾ ਆਖਰੀ ਅਮਰੂਦ ਆ ਪੁਰਾਣਾ, ਜਿਹੜਾ ਪੁਰਾਣੇ ਅਮਰੂਦਾਂ 'ਚੋਂ, ਤੇ ਇਕੱਲੇ ਰਹਿ ਗਿਆ ਦੂਜੇ ਦਾ। ਆਹ ਵੀ ਮੈਂ ਲਾਇਆ ਸੀਗਾ ਜਿਹੜਾ ਆਹ ਅਮਰੂਦ ਹੈਗਾ, ਤੇ ਇਹ ਮੈਂ ਲਾਇਆ ਸੀ ਅੱਜ ਤੋਂ ਇੱਕ ਦੋ ਦੋ ਢਾਈ ਸਾਲ ਹੋ ਗਏ, ਉਦੋਂ ਲਾਇਆ ਸੀ ਬਸ ਨਿੱਕੇ ਨਿੱਕੇ ਜਿਹਾ। ਇੱਕ ਇਹ ਤੇ ਇੱਕ ਆਪਣਾ ਉਹ ਛੋਟੇ ਕੋਠੇ ਕੋਲੇ ਹੈਗਾ, ਦੋਨੇ ਵਧੀਆ ਹੋ ਗਏ। ਤੇ ਚਲੋ ਜੀ, ਬਾਕੀ ਆ ਪਿਆ ਬਾਲਣ ਖੂਹੀ ਦੇ ਉੱਤੇ ਸਾਰਾ। ਤੇ ਆਹ ਲਾਈਆਂ ਹੋਈਆਂ ਨੇ ਕੱਦੂ ਕਾਦੂ ਦੀਆਂ ਬੇਲਾਂ ਜਿਹੀਆਂ ਦੱਬਤੀਆਂ ਆਪਣੇ, ਮਾੜਾ ਮੋਟਾ ਬੀਜ ਖੱਪਾ ਜਿਹਾ, ਤੇ ਉੱਪਰ ਇੰਡੀਆਂ ਹੋ ਗਈਆਂ, ਉੱਧਰ ਹੋ ਗਈਆਂ ਫਲੀਆਂ। ਤੇ ਬਸ ਆਹ ਅੱਗ ਉੱਗ ਜੀ ਲਾ ਦਾਂਗੇ ਹੁਣ ਇੱਕ ਦੋ ਦਿਨਾਂ ਨੂੰ, ਅੱਗ ਉੱਗ ਲਾ ਕੇ ਫੇਰ ਵਾਹਾਂਗੇ ਵਾਹਣ, ਵਾਹ ਕੇ ਵਾਹਣ ਛੱਡੇ ਜਾਣਗੇ ਖੁੱਲ੍ਹੇ, ਪੌਦ ਪਾਦ ਬੀਜ ਦਾਂਗੇ ਮਿੱਤਰੋ। ਤੇ ਇੰਨੀ ਕੁ ਤੱਕ ਪਵਾ ਦੇਣੀ ਆਪਣੇ, ਕੋਈ ਗੱਲ ਨਹੀਂ।
ਚੱਲਦੇ ਹਾਂ ਫਿਰ ਮਿੱਤਰੋ ਹੁਣ ਆਪਾਂ ਘਰ ਨੂੰ, ਤੇ ਟਾਈਮ ਹੋ ਗਿਆ ਹੁਣ ਇੱਕ ਵਜੇ ਦਾ। ਤੇ ਬਸ ਹੁਣ ਇੱਥੇ ਆਪਣਾ ਵੀ ਕੰਮ ਕਾਰ ਤਾਂ ਕੋਈ ਨਹੀਂ ਹੈਗਾ, ਬਸ ਘੰਟਾ ਘੜੀ ਆਪਾਂ ਵਧੀਆ ਲਾ ਕੇ ਜਿਹੜਾ ਵਧੀਆ ਆਹ ਮੋਟਰ ਚਲਾ ਕੇ ਛੱਡੀ ਹੋਈ ਸੀ, ਪਾਣੀ ਵਾਣੀ ਵਧੀਆ ਹੋਇਆ ਪਿਆ। ਆਹ ਪਿਆਜ਼ ਨੇ ਥੋੜ੍ਹੇ ਜਿਹੇ ਅਤੇ ਆਹ ਬੇਲਾਂ ਦੱਬਤੀਆਂ ਸੀਗੀਆਂ, ਅਤੇ ਆਹ ਮੋਟਰ ਦੀ ਜੜ੍ਹ 'ਚੋਂ ਜਾਮਣ ਦੀ ਜੜ੍ਹ ਪੱਟਣ ਵਾਲੀ ਰਹਿ ਗਈ ਸੀਗੀ, ਇਹ ਦੁਬਾਰਾ ਫੇਰ ਹੋ ਚੱਲੀ। ਚਲੋ ਕੋਈ ਗੱਲ ਨਹੀਂ, ਪੱਟਾਂਗੇ ਇਹਨੂੰ ਹੈਂ, ਕਿਉਂਕਿ ਮੋਟਰ ਦੀ ਜੜ੍ਹ 'ਚ ਖਤਰਾ ਹੀ ਹੁੰਦਾ ਦਰਖਤ ਦਾ। ਅਤੇ ਲਓ ਜੀ ਮਿੱਤਰੋ, ਬਸ ਆਹ ਮਾੜੀ ਮੋਟੀ ਬੇਲਾਂ ਕੱਪੇ ਜਿਹੇ ਰਹਿ ਗਏ ਲਾਏ ਹੋਏ ਨੇ ਜਿਹੜੇ ਆਪਣੇ। ਚਲੋ ਹੋ ਜਾਣਗੇ ਸਬਜ਼ੀ ਭਾਜੀ ਜਿਹੜੀ ਵੀ ਆ, ਪੇਠਾ ਵਗੈਰਾ, ਕੱਦੂ ਵਗੈਰਾ ਹੋ ਜਾਣਗੇ ਹੁਣ, ਇਹੀ ਚੀਜ਼ ਦੀ ਰੁੱਤ ਆ। ਅਤੇ ਚੱਲਦੇ ਹਾਂ ਫਿਰ ਮਿੱਤਰੋ, ਆਹ ਗੱਠੇ ਤਾਂ ਲੈ ਕੇ ਪਰਸੋਂ ਪੱਟ ਕੇ। ਲਓ ਜੀ ਮਿੱਤਰੋ, ਆਪਾਂ ਨੂੰ ਫੋਨ ਆ ਗਿਆ ਮਿਸਤਰੀ ਦਾ ਤੇ ਸ਼ੇਰਪੁਰ ਚੱਲਦੇ ਆਂਗੇ ਟਰੈਕਟਰ ਦੇ ਪੰਪ ਦਾ ਕੰਮ ਕਰਾਉਣਾ। ਤੇ ਆਪਾਂ ਤੁਹਾਨੂੰ ਦੱਸਿਆ ਜੀ ਕੱਲ੍ਹ ਵੀ ਵੀ ਇਹ ਪਰਸੋਂ ਰੋਟਾਵੀਟਰ ਲਿਫਟ ਆਹ ਵਾਲਾ ਪੰਪ ਜੀ ਜਿਹੜਾ ਆਹ ਇਹ ਪੰਪ ਥੋੜ੍ਹਾ ਜਿਹਾ ਡਾਊਨ ਆ ਗਿਆ, ਇਹਦਾ ਕੰਮ ਕਰਾ ਕੇ ਲਿਆਉਣਾ, ਚਾਹੇ ਹੋ ਸਕਦਾ ਬਦਲਾ ਕੇ ਨਵਾਂ ਪੰਪ ਹੀ ਲਵਾ ਦਈਏ। ਅਤੇ ਹੁਣ ਆਪਾਂ ਚੱਲਦੇ ਹਾਂ, ਕੰਮ ਕਰ ਦਈਏ ਟਰੈਕਟਰ 'ਤੇ ਸਟਾਰਟ ਅਤੇ ਲੀਰ ਲੂਰ ਮਾਰ ਦਈਏ ਮਾੜੀ ਮੋਟੀ, ਅਤੇ ਫਿਰ ਆਪਾਂ ਨਿਕਲਦੇ ਹਾਂ ਜੀ ਇੱਥੋਂ। ਲਓ ਜੀ ਮਿੱਤਰੋ, ਤੇ ਇੰਨਾ ਕੰਮ ਆਪਣਾ ਹੋ ਗਿਆ ਸਟਾਰਟ, ਜਾਣਾ ਕੋਲ ਆਪਾਂ ਤੇ ਮਿਲਦੇ ਹਾਂ ਰਾਹ 'ਚ ਮਿੱਤਰੋ ਚੱਲ ਕੇ। ਕਰਦੇ ਤੁਹਾਨੂੰ ਐ ਕੰਮ ਤਾਂ ਘਰ ਤੋਂ ਲਿਆਉਣਾ ਕਰਾ ਕੇ ਕੰਮ ਆਪਣੇ ਡਾਇਨਾਸੌਰ ਦਾ। ਲਓ ਜੀ, ਮਾਤਾ ਨੇ ਲੀਰ ਲਾਤਾ ਬਾਹਰ। ਲਓ ਜੀ ਮਿੱਤਰੋ, ਸ਼ੇਰਪੁਰ ਪਹੁੰਚ ਗਏ ਆਪਾਂ, ਮਿਲਦੇ ਹਾਂ ਬਸ ਮਿਸਤਰੀ ਦੇ ਚੱਲ ਕੇ।
ਲਓ ਜੀ, ਮਿਸਤਰੀ ਪਹੁੰਚ ਕੇ ਟਾਪਾ ਖੋਲ ਲਿਆ ਉਹਨੇ ਤੇ ਦੇਖਦਾ ਲਿਫਟ ਪੰਪ ਕੀ ਹੋਇਆਗਾ। ਲਿਫਟ ਪੰਪ ਹੀ ਡਾਊਨ ਲੱਗਦਾ। ਫਿਰ ਮਿਸਤਰੀ ਹੋਰ ਬਾਕੀ ਕੰਮ ਦਾ ਟਾਈਮ ਹੈ ਯਾਰ, ਕੱਦੂ ਕੁੱਦੂ ਚਲਾਵਾਂਗੇ।
ਫਿਰ ਤਾਂ ਉੱਥੇ ਜਾਂਦਾ ਛੋਟੇ, ਚਲਾਉਣਾ ਲੰਬਾ ਫੇਰ ਚੱਲੂ ਇਹ ਵਧੀਆ ਚੱਲਾਓ ਪੰਪ ਬਸ।
ਹੂੰ ਠੀਕ।
ਆਪਾਂ ਕੀ ਵੇਚਣਾ ਪਹਿਲਾਂ ਇਹਦਾ।
ਨਾ ਨਾ, ਇਹ ਤਾਂ ਚਲਾਉਣਾ ਹੁਣ ਕੱਦੂ ਦੇ ਸੀਜ਼ਨ 'ਚ ਵੜਨਾ।
ਫੇਰ।
ਹਾਂ ਕੀ। ਉਹ ਜੀ ਮਿੱਤਰੋ, ਪੱਟਤਾ ਪੰਪ ਆਪਣਾ ਤੇ ਰਿਗਾਰਡਮੈਂਟ ਜਾਂ ਨਿਕਲੇ ਇਹਦੇ ਵਿੱਚੋਂ ਤੇਲ ਤੱਪਾ ਜਾਊ ਥੱਲੇ। ਤੇ ਬੁਰੀਆਂ ਨਜ਼ਰਾਂ ਦਾ ਕੰਮ ਆਹ ਹੁੰਦਾ ਹੈਗਾ ਤੇ ਕੁਛ ਨਾ ਕੁਛ ਤਾਂ ਕਹਿੰਦੇ ਹੋ ਹੀ ਜਾਂਦਾ, ਬੁਰੀਆਂ ਨਜ਼ਰਾਂ ਕਰਾ ਹੀ ਦਿੰਦੀਆਂ ਨੇ। ਚਲੋ ਕੋਈ ਗੱਲ ਨਹੀਂ, ਐਡਾ ਸੰਦ ਆ ਤਾਂ ਮਾੜੇ ਮੋਟੇ ਤਾਂ ਹੁੰਦਾ ਹੀ ਰਹਿੰਦਾ ਕੁਛ ਨਾ ਕੁਛ। ਤੇ ਪੰਪ ਦਾ ਚਲੋ ਆਪਾਂ ਨੂੰ ਵਧੀਆ ਗੱਲ ਆ, ਪਤਾ ਲੱਗ ਗਿਆ ਤੇ ਸੀਜ਼ਨ ਦੇ ਵਿੱਚ ਆਪਾਂ ਫਿਰ ਲਾਉਣਾ ਗਾ ਟਰੈਕਟਰ ਰੋਟਾਵੀਟਰ ਦੇ ਉੱਤੇ। ਤੇ ਉੱਧਰ ਲੈ ਕੇ ਗਿਆ ਮਿਸਤਰੀ, ਦੇਖਦੇ ਹਾਂ ਵੀ ਕੀ ਕਹਿੰਦਾ ਹੈਗਾ, ਵੀ ਪੰਪ ਹੀ ਡਾਊਨ ਪੈ ਗਿਆ ਜਾਂ ਵੀ ਮਾੜੀ ਮੋਟੀ ਸਰਵਿਸ ਕਰਕੇ ਸਰ ਜੂਗਾ। ਜੀ ਮਿੱਤਰੋ, ਆਹ ਤੇਲ ਜਿਹੇ 'ਚ ਦੇਖਿਆ ਧੋ ਕੇ। ਲਓ ਜੀ ਮਿੱਤਰੋ, ਕਾਲੇ ਦੇ ਘਰੇ ਚਾਹ ਪੀ ਆਏ ਆਪਾਂ ਤੇ ਚੌਲ ਵੀ ਛਕਿਆ ਏ, ਨਮਕੀਨ ਬਣਾਏ ਸੀ ਪੂਰੇ ਘੈਂਟ। ਤੇ ਹੁਣ ਚੱਲਦੇ ਆਪਾਂ ਟਰੈਕਟਰ ਕੋਲੇ ਤੇ ਮਿਸਤਰੀ ਨੇ ਪੰਪ ਖੋਲ੍ਹ ਕੇ ਦੇਤਾ ਤੇ ਪੰਪ ਦੇਖਦੇ ਨੇ, ਨਾਲ ਲੈ ਕੇ ਗਏ ਨੇਗੇ ਮਲੇਰਕੋਟਲੇ ਤੇ ਵੀ ਜੇ ਤਾਂ ਨਵਾਂ ਲੱਗਿਆ ਤਾਂ ਨਵਾਂ ਲਾ ਦਾਂਗੇ, ਨਹੀਂ ਫਿਰ ਨਵੀਂ ਮਿਲੂਗਾ, ਅੱਵਲ ਤਾਂ ਨਵੀਂ ਲੱਗੂਗਾ। ਉਹਨਾਂ ਨੇ ਕਹਿਤਾ ਸੀ ਡਾਊਨ ਆ ਵੀ ਪੰਪ, ਲਿਫਟ ਪੰਪ, ਤੇ ਗਏ ਹੋਏ ਨੇ ਜੀ। ਤੇ ਆਪਾਂ ਚੱਲਦੇ ਹੁਣ ਟਰੈਕਟਰ ਕੋਲੇ। ਲਓ ਜੀ ਮਿੱਤਰੋ, ਇਹ ਆ ਸ਼ੇਰਪੁਰ ਵਾਲਾ ਰੋਡ ਆਧਾਰਗੜ੍ਹ ਤੋਂ ਕਾਲੇ ਕਾਲੇ ਪੁਲੇ ਵਿੱਚ ਦੀ ਹੋ ਕੇ। ਲੈਣ ਵਾਲੇ ਦਾ ਮਿੱਤਰੋ ਕੰਮ ਨੱਬੇ ਨੱਬੇ ਮਾਡਲਾਂ ਤੋਂ ਲਈ ਜਾਂਦੇ ਨੇਗੇ। ਆਹ ਵੀ ਬਾਈ ਦਾ ਆਇਆ ਹੋਇਆ ਟਰੈਕਟਰ ਤੇ ਨੱਬੇ ਮਾਡਲ ਆ ਗਿਆ ਤੇ ਇਹਦਾ ਵੀ ਕੰਮ ਕਾਰ ਕਰਾਉਣ ਆਇਆ ਹੋਇਆ ਵੀਰ ਤੇ ਸਮਾਨ ਫੜਨ ਗਿਆ ਹੈਗਾ, ਸਰਵਿਸ ਕਰਾਉਣ ਆਇਆ। ਆਹ ਤੇਲ ਇਹ ਚੋਂ ਨਿਕਲਿਆ ਹੈਗਾ, ਆਹ ਤੇਲ ਇਹ ਸਾਰਾ ਨਿਕਲਿਆ ਤੇ ਨਵਾਂ ਪਾਇਆ ਹੈਗਾ। ਤੇ ਦੇਖ ਲਓ ਮਿੱਤਰੋ, ਕਿੰਨਾ ਪੁਰਾਣਾ ਖੁੰਡ ਹੈਗਾ। ਤੇ ਇੱਕ ਆਹ ਖੜਾ ਸੱਤ ਸੌ ਚਾਲੀ ਤੇ ਇੱਧਰ ਆ ਖੜਾ ਆਪਣੇ ਵਾਲਾ ਡਾਇਨਾਸੌਰ। ਆਪਣੇ ਵਾਲਾ ਫਿਰ ਵੀ ਠੀਕ ਆ, ਤਿੰਨ ਮਾਡਲ ਆ, ਕੰਮ ਤਾਂ ਹਜੇ ਤੱਕ ਆਹ ਦੇਈ ਜਾਂਦੇ ਨੇਗੇ ਨੱਬੇ ਨੱਬੇ ਮਾਡਲ। ਇਹ ਤੋਂ ਵੀ ਪੁਰਾਣੇ ਖੜ੍ਹੇ ਨੇ ਵੈਸੇ ਤਾਂ ਅੱਸੀ ਅੱਸੀ ਮਾਡਲ। ਤੇ ਜਿਹਨੇ ਕੰਮ ਲੈਣਾ ਜੀ ਪੁਰਾਣੇ ਮਾਡਲਾਂ ਤੋਂ ਵੀ ਲਈ ਜਾਂਦਾ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਫਿਰ ਆ ਲਾਉਂਦੇ ਆਪਣੇ ਵਾਲਾ ਦਾ ਪੰਪ ਲੈਣ ਗਏ ਹੋਏ ਨਵਾਂ। ਤੇ ਲਓ ਜੀ ਮਿੱਤਰੋ, ਆਹ ਲੈ ਗਏ ਹੁਣ ਮਿਸਤਰੀ ਨੇ ਕੱਪੜਾ ਜਿਹਾ ਬੰਨਤਾ ਜੀ ਉੱਪਰ ਤੇ ਇੱਕ ਚੀਜ਼ ਦਿਖਾਈ ਉਹਨੂੰ। ਤੇ ਜੇ ਕਿਸੇ ਵੀਰ ਨੂੰ ਲੋੜ ਹੋਵੇ, ਸਰਜੀਤ ਸਰਜੀਤ ਸਿੰਘ ਰੰਗੀਆਂ ਜੀ ਆਹ ਇਹਦਾ ਮੋਬਾਇਲ ਨੰਬਰ ਆ ਇਕਿਆਸੀ ਚਾਰ ਸੌ ਸਤਾਹਠ ਜੀਰੋ ਸਤਾਰਾਂ ਤੇਈ। ਕਣਕ ਅਤੇ ਜੀਰੀ ਦਾ ਝਾੜ ਸਾਫ਼, ਮਿੱਟੀ, ਗੁੱਲੀ ਡੰਡਾ, ਕਣਕ ਅਲੱਗ ਕੀਤੀ ਜਾਂਦੀ ਹੈ। ਕਣਕ ਦਾ ਬੀਜ ਜੇ ਸਾਫ਼ ਕਰਾਉਣਾ ਹੋਵੇ ਤੇ ਫਿਲਹਾਲ ਤਾਂ ਨਹੀਂ ਲੋੜ ਹੈਗੀ, ਮੂਹਰੇ ਲੋੜ ਪਊਗੀ, ਫਿਰ ਵੀ ਬੰਦਾ ਕੋਈ ਨੰਬਰ ਲੈ ਕੇ ਰੱਖ ਸਕਦਾ ਵੀਰ ਦਾ। ਲਓ ਜੀ ਮਿੱਤਰੋ, ਜੂਸ ਪੀਣ ਲੱਗਿਆਂਗੇ ਗੰਨੇ ਦਾ ਰਸ। ਤੇ ਮੈਂ ਤਾਜ਼ੀ ਕੱਢ ਕੇ ਦੇ ਯਾਰ ਮੈਂ, ਤੇ ਤੀਹ ਰੁਪਈਏ ਵੀਹ ਰੁਪਈਏ ਗਲਾਸ ਆ, ਮੈਂ ਤੀਹ ਵਾਲਾ ਹੀ ਕਰ ਦੂੰ। ਤੇ ਲੱਗਿਆ ਬਾਈ ਕੱਢਣ ਹੁਣ, ਤੇ ਮੈਂ ਠੰਡਾ ਠੰਡਾ ਜੂਸ ਪੀਏ ਯਾਰ ਹਨਾ। ਤੇ ਦੁਪਹਿਰ ਧੁੱਪ ਬਹੁਤ ਜ਼ਿਆਦਾ ਤੇਜ਼ ਹੈਗੀ। ਤੇ ਮਿਸਤਰੀ ਨੂੰ ਵੀ ਆਪਣੇ ਕਿਹਾ ਸੀ, ਮੈਂ ਆ ਜਾ ਤੈਨੂੰ ਵੀ ਪਿਆ ਦੇਣੇ ਆ। ਤੇ ਉਹ ਪੱਟੂ ਕਹਿੰਦਾ ਮੈਂ ਤਾਂ ਪੀਣਾ ਨਹੀਂ ਹੈਗਾ। ਮੈਂ ਚੱਲ ਤੇਰੀ ਮਰਜ਼ੀ, ਮੈਂ ਜੇ ਨਹੀਂ ਪੀਣਾ ਤੇ ਆਪਣਾ ਤਾਂ ਮੈਂ ਫਰਜ਼ ਬਣਦਾ ਪੁੱਛਣਾ ਹਨਾ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਲੱਗੇ ਹਾਂ ਜੂਸ ਪੀਣ ਗੰਨੇ ਦਾ। ਤੇ ਆ ਜਾਓ ਜੇ ਤੁਸੀਂ ਵੀ ਕਿਸੇ ਨੇ ਪੀਣਾ ਹੈਗਾ, ਖੁੱਲ੍ਹਾ ਚੈਲੰਜ ਆ ਮਿੱਤਰੋ। ਲਓ ਜੀ ਮਿੱਤਰੋ, ਜਮਾ ਸ਼ੇਰਪੁਰ ਸਰਕਾਰੀ ਸਕੂਲ ਦੇ ਸਾਹਮਣੇ ਬੈਠੇ ਆਂਗੇ, ਕੰਮ ਕਰਾਉਣ ਆਇਆ ਆਏ ਹੋਏ ਆ ਟਰੈਕਟਰ ਦਾ। ਤੇ ਲਓ ਜੀ, ਇਹ ਸਾਹਮਣੇ ਸਕੂਲ ਹੈਗਾ ਸਰਕਾਰੀ ਆਪਣੇ ਸ਼ੇਰਪੁਰ ਦਾ। ਤੇ ਆਹ ਬਾਈ ਜਮਾ ਰੇਹੜੀ ਸਾਹਮਣੇ ਲਾਉਂਦਾ ਜੂਸ ਵਾਲੀ। ਤੇ ਇੱਧਰ ਖੜੇ ਨੇ ਆਪਣੇ ਟਰੈਕਟਰ, ਤੇ ਕੰਮ ਕਰਾਉਣ ਆਇਆ ਇਹਨਾਂ ਦਾ। ਲਓ ਜੀ ਮਿੱਤਰੋ, ਜੂਸ ਆ ਗਿਆ, ਘੈਂਟ ਬਣਿਆ ਹੋਇਆ ਪੂਰਾ। ਤੇ ਪੀਣਾ ਤਾਂ ਆ ਜਾਓ। ਲਓ ਤੇਰਾ ਗੱਲਬਾਤ ਠੰਡਾ ਠਾਰ ਜੂਸ ਪੀਓ, ਗਰਮੀ ਦੇ ਵਿੱਚ ਨਜ਼ਾਰੇ ਲਓ। ਲਓ ਜੀ, ਆਹ ਲਿਆਂਦਾ ਪੰਪ, ਤੇ ਹੁਣ ਦੇਖਾਂਗੇ ਕੀ ਪਾਵਰ ਦਿਖਾਉਂਦਾ ਫਿਰ।
ਇੱਕ ਬਈ ਉਹ ਕਹਿੰਦਾ ਭੁਲੇਖਾ ਲੱਗ ਗਿਆ ਹਜ਼ਾਰ ਰੁਪਏ ਦਾ, ਕਹਿੰਦਾ ਪੰਜ ਹਜ਼ਾਰ ਪੰਜ ਹਜ਼ਾਰ ਪੰਜਾਹ ਪਾ ਕੇ ਆਉਂਦੇ ਸੀ, ਛੇ ਹਜ਼ਾਰ ਪੰਜਾਹ ਬਣੇ ਸੀ ਕਹਿੰਦਾ ਯਾਰ।
ਹੈਂ ਜੀ। ਹਾਂ,
ਉਹਦਾ ਫੋਨ ਆਇਆ ਤੇ ਉਹਦੇ ਨਾਲ ਗੱਲ ਕਰਨਾ।
ਕੋਈ ਗੱਲ ਨਹੀਂ, ਫਿਰ ਜਾ ਆਵਾਂਗੇ ਉੱਥੇ ਆਪਾਂ ਜੇ, ਪਰ ਜਾਵਾਂਗੇ ਗੇੜਾ ਗੇੜਾ ਲੱਗੇ ਤੇ।
ਨਾ ਕੋਈ ਨੀ, ਕੋਈ ਨੀ, ਮੈਂ ਕਿਹਾ ਮੈਂ ਕਿਹਾ ਇਹ ਤਾਂ ਕੋਈ ਨੀ, ਕੋਈ ਦਿੱਕਤ ਪਾ।
ਹਾਂ, ਐਂ ਤਾਂ ਕੋਈ ਚੱਕਰ ਨਹੀਂ। ਇਹ ਸਾਨੂੰ ਮੈਨੂੰ ਵੀ ਭੁਲੇਖਾ ਲੱਗ ਗਿਆ ਮੌਕੇ 'ਤੇ, ਜਦ ਨੇ ਇਹਦੇ ਨਾਲ ਗੱਲ ਕਰੀ ਮੈਂ ਆ ਕੇ ਧੂਰੀ ਗੁਰੂ ਤੇਗ ਬਹਾਦਰ ਸਕੂਲ ਮੂਹਰੇ ਆ ਗਏ ਸੀ ਅਸੀਂ।
ਅੱਛਾ। ਅੱਛਾ।
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਕਾਲੇ ਬਿੱਲ ਦਿਖਾਈ।
ਕਹਿੰਦਾ ਬਿੱਲ ਯਾਰ ਪੰਜ ਹਜ਼ਾਰ ਪੰਜਾਹ ਦਾ। ਮੈਂ ਕਿਹਾ ਯਾਰ ਉਹਨੇ ਸਤਵੰਜਾ ਸੌ ਰੁਪਇਆ ਤਾਂ ਆਪਾਂ ਨੂੰ ਇਹਦਾ ਕਿਹਾ ਸੀ ਆਪਣਾ ਪੰਪ ਦਾ।
ਪੰਪ
ਮੈਂ ਕਿਹਾ ਫਿਰ ਪੈਸੇ ਘੱਟ ਕਿਵੇਂ ਬਣੇ? ਮੈਂ ਕਿਹਾ ਬਈ ਬੰਦੇ ਨੂੰ ਭੁਲੇਖਾ ਲੱਗ ਗਿਆ।
ਉਹ ਹੋ ਜਾਂਦਾ ਕਦੇ ਕਦੇ। ਚਲ ਕੋਈ ਨਹੀਂ ਤਾਂ ਹੋ ਹੀ ਜਾਂਦਾ ਕਦੇ ਕਦੇ ਯਾਰ।
ਚੱਲ ਕੋਈ ਨਾ, ਗੇੜਾ ਲੱਗਿਆ ਜਿੱਦੇ ਉੱਦੇ ਦੇ ਆਵਾਂਗੇ।
ਬਿੱਲ ਬਣਾ।
ਲਓ ਜੀ ਮਿੱਤਰੋ, ਪੰਪ ਦਾ ਦਿੱਤਾ ਲਾ, ਆਹ ਪਾਈਪ ਜਿਹਾ ਰਹਿ ਗਿਆ ਨਾ। ਲਓ ਜੀ ਮਿੱਤਰੋ, ਚਿੰਬੜੇ ਪਏ ਨੇ। ਆ ਜਗਾੜੀ ਜੱਟ ਖੜਾ ਗਾ ਇੱਧਰ, ਚੈਨਲ ਆਪਣੇ ਦਾ ਨਾਂ ਗਰੇਵਾਲ। ਲਓ ਜੀ ਮਿੱਤਰੋ, ਆਹ ਫਿਲਟਰ ਵੀ ਨਵਾਂ ਜੜਤਾ ਤੇ ਨਾਲ ਪੰਪ ਤੇ ਇਹ ਲਵਾਤਾ ਆਪਣੇ। ਹੁਣ ਪਤਾ ਲੱਗੂ ਇਹਦੀ ਪਰਫਾਰਮੈਂਸ ਕੀ ਹੈਗੀ। ਲਓ ਜੀ, ਮਿਸਤਰੀ ਦੋਨਾਂ ਨੇ ਲੱਗੇ ਹੋਏ ਨੇਗੇ, ਘੰਟਾ ਅੱਧਾ ਘੰਟਾ ਹੋ ਗਿਆ ਲੱਗੇ ਨੂੰ। ਤੇ ਕਰਤਾ ਫਿਲਟਰ, ਉਹਦਾ ਫਿਲਟਰ ਦਾ ਕੰਮ ਵੀ ਕਰਤਾ, ਨਵੇਂ ਲਿਆ ਕੇ ਕਰਤਾ, ਪੰਪ ਵੀ ਨਵੇਂ ਲਾਤਾ। ਆਹ ਵਾਲਾ ਮਿੱਤਰੋ ਜਿਹੜਾ ਲਾਈਟ ਕੋਲੇ ਦਿੰਦਾ ਗਾ ਲੈਫਟ ਪੰਪ, ਇਹ ਵੀ ਨਵੇਂ ਲਾਤਾ। ਚਲੋ ਵੱਡੀ ਗੱਲ ਆ ਵੀ ਗਾਰੰਟੀ ਬਣ ਗਈ ਚੀਜ਼ ਦੀ, ਗੱਲ ਵਧੀਆ ਘੈਂਟ ਬਣ ਗਈ। ਤੇ ਬਾਕੀ ਹੁਣ ਪਤਾ ਲੱਗੂਗਾ, ਦੇਖਾਂਗੇ ਵੀ ਰੋਟਾਵੀਟਰ ਨਹੀਂ ਸੁਪਰ ਸੀਡਰ ਪਾ ਕੇ ਦੇਖਾਂਗੇ ਇਹਦੇ ਮਗਰ ਵੀ ਕੀ ਪਰਫਾਰਮੈਂਸ ਦਿੰਦਾ ਗਾ। ਲਓ ਜੀ, ਲਾਤਾ ਮੋਰੀ ਬੜਕ ਮਾਰਨ। ਬੰਦੇ ਮਿਸਤਰੀ ਆਲੇ ਦੁਆਲੇ ਪੂਰੇ ਫੁੱਲ ਹੋਏ ਪਏ ਨੇ, ਜਿਵੇਂ ਪਤੰਦਰ ਦਾ ਕੋਈ ਵੱਡੇ ਆਪਰੇਸ਼ਨ ਕਰਨਾ ਹੁੰਦਾ। ਕਹਿੰਦੇ ਕਸਰ ਨਹੀਂ ਛੱਡਣੀ ਹੈਗੀ ਕੋਈ, ਤੇ ਗੱਲਬਾਤ ਸਿਰੇ ਹੀ ਕਰਾਂਗੇ ਕਹਿੰਦੇ। ਘੰਟਾ ਹੋ ਗਿਆ ਪਤੰਦਰਾਂ ਨੂੰ ਚਿੰਬੜਿਆਂ ਨੂੰ। ਬਸ ਹੁਣ ਤਾਂ ਲੈਫਟ ਵਾਲੀ ਪਾਵਰ ਵਧਾ ਦੇ ਪੂਰੀ ਫੁੱਲ, ਨਵੇਂ ਪੰਪ ਲੱਗੇ ਦਾ ਫਾਇਦਾ ਫੇਰ ਹੀ ਆ ਮਿੱਤਰੋ। ਤੇ ਲੈਫਟ ਵਾਲੀ ਕਸਰ ਨਾ ਛੱਡੇ।
ਲਓ ਜੀ, ਕਾਲਾ ਲੱਗਿਆ ਹਲ ਕੱਢਣ ਬਾਰੇ, ਕਹਿੰਦਾ ਹੱਥਾਂ ਨਾਲ ਚੱਕ ਕੇ ਕੱਢ ਲੈਣੇ ਆ। ਤੇ ਲਓ ਜੀ, ਵੱਡਾ ਪੱਕਾ ਡਰਾਈਵਰ ਲੱਗਿਆ ਕੱਢਣ ਬਾਹਰ। ਡੈਡੀ ਤੇਰਾ ਨਾ ਓਏ, ਡੈਡੀ ਤੇਰਾ ਲੱਗਿਆ ਨਾ ਕੱਢਣ ਬਾਰੇ, ਲੈ ਕੱਢ ਲਿਆ। ਲਓ ਜੀ ਮਿੱਤਰੋ, ਹਲ ਦੇਖਦੇ ਆ ਪਹਿਲਾਂ ਟਰਾਈ ਕਰਕੇ। ਮੇਤਰੀ ਕਹਿੰਦਾ ਪਹਿਲਾਂ ਹਲ ਬਾਹੋ ਘੰਟਾ ਦੋ ਘੰਟੇ, ਤੇ ਪਹਿਲਾਂ ਹਲ ਲੱਗਿਆਂਗੇ ਟਰਾਈ ਕਰਨ, ਤੇ ਫੇਰ ਪਾਵਾਂਗੇ ਸੁਪਰ ਸੀਡਰ। ਇਹ ਆਈਟਮ ਭੈਣ ਹਟਦੀ ਨਹੀਂ ਹੈਗੀ ਆਰ ਐਕਸ ਮਗਰ। ਆਪਾਂ ਤੁਰਿਆ ਏ ਘਰ ਕਾਲੇ ਦੇ ਘਰੋਂ ਪਿੰਡ ਨੂੰ, ਤੇ ਹੁਣ ਆਪਾਂ ਪਰਸੋਂ ਨੂੰ ਚੈੱਕ ਕਰਾਂਗੇ ਰੋਟਾਵੀਟਰ ਪਾ ਕੇ ਨਾਲੇ ਹਲ ਪਾ ਕੇ, ਤੇ ਥੋੜੀ ਆਉਣੀ ਰਾਣੀ ਕਰਨ ਵਾਲੀ ਰਹਿੰਦੀ ਹੈਗੀ, ਤਾਂ ਕਰਕੇ ਆਪਣੇ ਹੈਗਾ ਹਲ ਤੇ ਸੁਪਰ ਸੀਡਰ ਪਾ ਕੇ, ਤੇ ਪਰਸੋਂ ਨੂੰ ਕਰਾਂਗੇ ਹੁਣ ਆਪਾਂ। ਲਓ ਜੀ ਮਿੱਤਰੋ, ਘਰੇ ਪਹੁੰਚ ਗਏ ਸੀ ਤੇ ਮਾਤਾ ਨੇ ਆ ਮੈਨੂੰ ਥੋੜ੍ਹੀ ਜਿਹੀ ਦੇਗ ਜੀ ਬਣਾ ਕੇ ਦੇ ਰਹੀ ਹੈ। ਮੈਂ ਕਿਹਾ ਜੀ ਜਾ ਕਰ ਰਿਹਾ ਸੀਗਾ, ਮੈਂ ਕਿਹਾ ਚੱਲ ਦੇਗ ਜੀ ਖਾ ਲੈਂਦੇ ਹਾਂ ਬਣਾ ਕੇ, ਤੇ ਇਹ ਕਹਿੰਦੀ ਮੈਂ ਬਣਾ ਕੇ ਦੇ ਦਿੰਦੀ। ਚਲੋ ਲਓ, ਦੰਦੀਆਂ ਕੱਢਦੀ ਆ, ਹੱਸਦੀ ਆ ਓਏ, ਮੇਰੀ ਵੀ ਹਾਸੀ ਕਢਾ ਦੀ। ਚੱਲ ਕੋਈ ਨਾ, ਹੱਸਣਾ ਤਾਂ ਚਾਹੀਦਾ, ਖੂਨ ਵੱਧਦਾ। ਲਓ ਜੀ ਮਿੱਤਰੋ, ਦੇਗ ਬਣ ਗਈ ਘੈਂਟ। ਤੇ ਆਪਾਂ ਸ਼ੇਰਪੁਰ ਗਏ ਸੀਗੇ ਟਰੈਕਟਰ ਦਾ ਪੰਪ ਕਰਾਉਣ, ਤੇ ਪੰਪ ਆਪਣੇ ਟਰੈਕਟਰ ਦਾ ਜਿਹੜਾ ਆਪਣੇ ਉਹ ਕੀ ਕਹਿੰਦੇ ਲੈਫਟ ਵਾਲਾ ਹੁੰਦਾ ਜੀ, ਉਹ ਪੰਪ ਆਪਣੇ ਮਲੇਰਕੋਟਲੇ ਤੋਂ ਲਿਆ ਕੇ ਨਵੀਂ ਲਾਤਾ। ਜਿੱਥੇ ਪੰਪ ਬਣਦੇ ਸੀਗੇ ਆਪਾਂ ਉੱਥੇ ਹੀ ਚਲੇ ਗਏ ਸੀਗੇ ਜੀ, ਅਤੇ ਵਧੀਆ ਪੰਪ ਲਿਆ ਕੇ ਲਾਤਾ। ਉਹਨਾਂ ਨੂੰ ਆਪਣੇ ਦੱਸ ਦਿੱਤਾ ਵੀ ਕਿਰਾਇਆ ਭਾੜਾ ਵੀ ਕਈ ਵਾਰ ਲਾਉਣਾ ਪੈ ਜਾ ਸਕਦਾ, ਅਤੇ ਨਹੀਂ ਆਪਦੇ ਵਾਹਣ 'ਚ ਤਾਂ ਚਲਾਉਣੀ ਆ ਵੀ ਸੁਪਰ ਸੀਡਰ ਦੀ ਝਾਲ ਝੱਲੇ ਜਿਹੜਾ ਉਹ ਉਹਨਾਂ ਨੇ ਵਧੀਆ ਵੱਡਾ ਪੰਪ ਦੇ ਦਿੱਤਾ ਜੀ ਆਪਾਂ ਨੂੰ, ਅਤੇ ਸੁਪਰ ਸੀਡਰ ਦੀ ਝਾਲ ਝੱਲਣ ਵਾਲਾ। ਅਤੇ ਹੁਣ ਕੋਈ ਗੱਲ ਨਹੀਂ, ਆਪਾਂ ਪਰਸੋਂ ਨੂੰ ਦੇਖਾਂਗੇ ਟਰੈਕਟਰ ਦੇ ਕਾਲੇ ਕੇ ਵਾਹਣ ਵਾਹੁਣਾ ਗਾ, ਅਤੇ ਉਹ ਕਹਿੰਦੇ ਅਸੀਂ ਤੇਲ ਤੂਲ ਪਾ ਲਾਂਗੇ, ਅਤੇ ਅਸੀਂ ਕਹਿੰਦੇ ਸਾਡੇ ਵਾਹਣ 'ਚ ਅਸੀਂ ਦੇਖ ਲਾਂਗੇ ਚਲਾ ਕੇ, ਅਤੇ ਪਤਾ ਲੱਗ ਜੂਗਾ ਵੀ ਮਿੱਤਰੋ ਵੀ ਝਾਲ ਝੱਲਦਾ ਗਾ ਲੈਫਟ ਦੀ। ਸੁਪਰ ਸੀਡਰ ਦਾ ਵਜਨ ਤੁਹਾਨੂੰ ਪਤਾ ਹੀ ਹੈ ਕਿੰਨਾ ਹੁੰਦਾ ਨਾ, ਨਾਲੇ ਉਹ ਪਤਾ ਲੱਗ ਜੂਗਾ, ਅਤੇ ਨਾਲੇ ਚੱਲ ਹਲਾਂ 'ਤੇ ਘੰਟਾ ਦੋ ਘੰਟੇ ਚਲਾ ਕੇ ਦੇਖ ਲਾਂਗੇ, ਅਤੇ ਪਤਾ ਲੱਗ ਜੂਗਾ ਆਪਾਂ ਨੂੰ ਟਰੈਕਟਰ ਦਾ ਵੀ ਹੁਣ ਓਕੇ ਜਮਾਂ ਸੈੱਟ ਆ। ਅਤੇ ਚਲੋ ਠੀਕ ਆ ਮਿੱਤਰੋ, ਜੇ ਅੱਜ ਦਾ ਵਲੋਗ ਆਪਣਾ ਵਧੀਆ ਲੱਗਿਆ ਹੋਵੇ ਤਾਂ ਲੈ ਚਲੋ ਠੀਕ ਆ ਮਿੱਤਰੋ, ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ 'ਤੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, okay bye, good night, tata.